ਸਤਨਾਮ ਵਾਹਿਗੁਰੂ ਜੀ ਪਾਠ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰਨਾਖਸ਼ ਦੁਸ਼ਟ ਹਰ ਮਾਰਿਆ ਪਰ ਹਲਾਦ ਉਤਰਾਇਆ ਅਹੰਕਾਰੀਆ ਪਿੱਟ ਦੇਈ ਨਾਮ ਦਿਓ ਮੁਕਲਾਇਆ ਜਨਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ओंकार सतगुर प्रसाद महला पहला दुख दारू सुख रोग पया होए तू करता करना मैं न जा करे न होए बल हारी कुदरत वसिया तेरा अंत न जाए लिखिया रहा जात मैं जोत जोत मैं जाता अकल कला भरपूर रहया ਤੂੰ ਸੱਚਾ ਸਾਹਿਬ ਸਿਰਤ ਸੁਆਲਿਓ ਜਿਨ ਕੀ ਤਿਸੁ ਪਾਰ ਪਾਇ ਕਹਿ ਨਾਨਕ ਕਰਤੇ ਕੀ ਬਾਤਾ ਜੋ ਕਛ ਕਰਣਾ ਸੁ ਕਰ ਰਹਾ ਸੋਦਰ ਰਾਗ ਅਸਮ ਹਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹੱਥ ਜਤ ਵਹਿ ਸਰਵ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਵਮਨ ਹਾਰੇ ਕੇਤੇ ਤੇਰੇ ਰਾਗ ਪਰੀ ਸਿਓ ਕਹਿਆਨ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਉਣ ਪਾਣੀ ਵੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚਿਤ ਗੁਬ ਤਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਸਦਾ ਤੇਰੇ ਸਵਾਰੇ ਗਾਵਨ ਤੁਧਰੋ ਇੰਦਰ ਕਿੰਦਾ ਅਸਣਉ ਬੈਠੇ ਦੇਵਤਿਆਂ ਦਰ ਨਾਲੇ ਗਾਵਨ ਤੁਧਨੋ ਸਿੱਧ ਸਮਾਧੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਕਿਸਰ ਜਗ ਜਗ ਵੇਦਾਂ ਨਾਲੇ ਗਾਵਨ ਤੁਧਨੋ ਮੋਹਣੀਆ ਮਨਮੋਹਨ ਸੁਰਗਮਤਿ ਪਿਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ 68 ਤੀਰਤ ਨਾਲੇ ਗਾਵਨ ਤੁਧਨੋ ਜੋਦ ਮਹਾਵਲ ਸੁਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਤੇਰੇ ਤਾਰੇ ਸੇਂਹ ਤੁਧਨੋ ਗਾਵਨ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਤਿੱਧਨੋ ਗਾਵਨ ਸੇ ਮੇ ਜਿਤਨੇ ਆਵਨ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਏ ਹੈ ਬੀ ਹੋਸੀ ਜਾਏ ਨਜਾਸੀ ਰਚਨਾ ਜੇ ਨਿਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਏ ਕਰ ਕਰ ਦੇਖੇ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫੇਰ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਸ਼ਾਹ ਪਾਤਸ਼ਾਹ ਬਨਾਲਕ ਰਹਿਣ ਰਜਾਏ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕੇਵੜ ਵੱਡਾ ਡਿੱਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰਾ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੀ ਤਾ ਕੇਵੜ ਚੀਰਾ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰਹਾਏ ਕਹਿਣ ਨਾ ਜਾਏ ਤੇਰੀ ਤਿਲ ਵਡਿਆਈ ਸਭ ਸੰਤ ਸਭ ਤਪ ਸਭ ਚੰਗਿਆਈਆਂ ਸਿੱਧਾ ਫੁਰਖਾ ਕਿਆਂ ਵਡਿਆਈਆਂ ਤੁਦਵੇਂ ਸਿੱਟੀ ਕਿੰਨੇ ਨਾ ਪਾਇਆ ਕਰਮ ਮਿਲੇ ਨਾ ਹੀ ਠਾ ਕਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤ ਭਰੇ ਤੇਰੇ ਪੰਡਾਰਾ ਜਿਸ ਤੂੰ ਦੇਤ ਸੇਕਿਆ ਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਉ ਆਖਣ ਔਖਾ ਸੱਚਾ ਨਾਉ ਸਾਚੇ ਨਾਮ ਕੀ ਲਾਗੇ ਭੂਖ ਉਤਪੁਖੇ ਕਾਇ ਚਲੇ ਦੂਖ ਸੋ ਕਿਉ ਵਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾ ਰਹਾਓ ਸਾਚੇ ਨਾਮ ਕੀ ਤਿਲ ਵਡਿਆਈ ਆਖ ਤੱਕ ਕੀਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾ ਵੱਡਾ ਨਾ ਹੋਵੇ ਕਟ ਜਾ ਨਾ ਜਾ ਨਾ ਓਵਰੇ ਨਾ ਹੋਵੇ ਸੋਗ ਦਿੰਦਾ ਰਹੇ ਨ ਚੁੱਕੇ ਪੋਗ ਗੁਣ ਇਹੋ ਹੋਰ ਨਹੀਂ ਕੋਈ ਨਕੋ ਹੋ ਨਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਿਆ ਤੇ ਕਮ ਜਾਤ ਨਨਕ ਨਾਵੇ ਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤ ਪੁਰਖਾ ਬਿਨਵ ਕਰੋ ਗੁਰਪਾਸ ਹਮ ਕਿਰੇ ਕਿਰਮ ਸਤਗੁਰ ਸਰਣਾਏ ਕਰ ਦਇਆ ਨਾਮ ਪ੍ਰਗਾਸ ਮੇਰੇ ਬੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਿਕਾਏ ਹਰ ਕੀਰਤ ਹਮਰੀ ਰਹਿਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਸੁਖ ਨਾਮ ਨ ਪਾਇਆ ਤੇ ਪਾ ਗਣ ਹਿੰਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀ ਵੇ ਤ੍ਰਿਗ ਜੀ ਵਾਸ ਜਿਨ ਹਰ ਜਨ ਸਤ ਗੁਰ ਸੰਗਤ ਪਾਏ ਤਿੰ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਵਸ ਪਾਇਆ ਮੇਰੇ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹੱਲਾ ਪੰਜਵਾਂ ਕਾਹੇ ਰੇ ਮਨ ਚੀਤ ਵਹਿ उदम जा अहर हर ज्यो परिया सैल पदर मह जंत उपाय ताकारि जुक आगे कर तरिया मेरे माधव जी सत संगत मिले सुतरिया गौर प्रसाद परम पद पाया सुके कष्ट हरे आ रहा जनन पिता लोक सुत मनिता कोई किसकी तरिया सिर सिर रिजक सबाहे ठाकर काहे मन पाओ करिया ਉੱਡੇ ਉੱਡ ਆਵੇ ਸੇ ਕੋਸਾ ਤਿਸ ਪਾਛੇ ਵਿਚਰੇ ਚਰਿਆ ਤਿੰਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਂ ਠਾਕੁਰ ਕਰ ਤਲ ਧਰਿਆ ਜਨ ਨਾਨਕ ਬਲ ਬਲ ਸਦ ਬਨ ਜਾਈਏ ਤੇਰਾ ਅੰਤ ਨ ਪਾਰ ਵਰਿਆ ਰਾਗ ਆਸਾ ਮਹੱਲ ਲਾਪ ਚੌਥਾ ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰજન ਹਰ ਪੁਰਖ ਨਿਰੰજન ਹਰ ਅਗਮ ਅਗਮ ਅਪਾਰਾ ਸਭ ਧਿਆਵੈ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਆਂ ਤੁਹਾਾਰੇ ਜੀ ਤੂੰ ਜੀਆਂ ਕਾ ਦਾ ਤਾਰ ਹਰ ਧਿਆਵੈ ਸਤੈ ਜੀ ਸਭ ਦੁਖ ਵਿਸਾਰਣ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਗਿਆਨਾਨਕ ਜント ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਪੰਖਾਰੀ ਜੀ ਸਭ ਤੇਰੇ ਚੋਜ ਵਿਣਾਣਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹਉ ਤੁਧ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵੈ ਜੋਤ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਤਿ ਆਵੈ ਹਰਤਿ ਆਵੈ ਤੁਧ ਜੀ ਸੈ ਜਨ ਜੁਗ ਮੇ ਸੁਖ ਵਾਸ ਸੇ ਮੁਕਤ ਸੇ ਮੁਕਤ ਭਏ ਜਿਨ ਹਰਤਿਆ ਆ ਜੀ ਤਿਨ ਟੁੱਟੀ ਜਮ ਕੀ ਫਾਸੀ ਜਿਨ ਨਿਰ ਪਾਉ ਜਿਨ ਨਿਰ ਹਰ ਨਿਰ ਪਾਉ ਤਿਆ ਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇ ਵਿਆ ਜਿਨ ਸੇ ਵਿਆ ਮੇਰਾ ਹਰ ਜੀਤੇ ਹਰ ਹਰ ਰੂਪ ਸਮਾਸੀ ਜੇ ਸੇ ਤਨ ਸੇ ਤਨ ਜਿਨ ਹਰਿ ਤਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਤੇ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰੈ ਹਰ ਪੂਜਾ ਜੀ ਤਪ ਤਾਪੈ ਜਪੈ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜੈ ਬਹਿ ਸਿਮਰਤਿ ਸ਼ਾਸਤਰ ਕੀ ਕਰ ਕਰਿਆ ਘਟ ਕਰਮ ਕਰਤਾ ਸੇ ਫਕਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਦ ਪੁਰਖ ਅੰਤਰਮ ਪਾਰ ਕਰਤਾ ਜੀ ਤੂ ਡਜੇ ਵਡ ਅਵਰ ਨ ਕੋਇ ਤੂ ਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੂੰ ਨਿਹੱਥ ਚਲ ਕਰਤਾ ਸੋਏ ਤੁਦ ਆਪੇ ਪਾਵੈ ਸੋਏ ਵਰਤੇ ਜੀ ਤੂੰ ਆਪੇ ਕਹਿ ਸੁ ਹੋਏ ਤੁਦ ਆਪੇ ਸ੍ਰਿਸ਼ਟੀ ਸਭ ਉਪਾਏ ਜੀ ਤੁਦ ਆਪੇ ਸਿਰਜ ਸਭ ਗੋਏ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕੋ ਜਣੋਏ ਆਸਾ ਮਹੱਲਾ ਚੋਥਾ ਤੂ ਕਰਤਾ ਸਚਿਆਰ ਮੇਡਾ ਸਾਈ ਜੋ ਤਉ ਪਾਵੈ ਸੋਈ ਥਿਸੀ ਜੋ ਤੂੰ ਦੇਹ ਸੋਈ ਹਉ ਪਾਏ ਰਹਾ ਸਭ ਤੇਰੀ ਤੂੰ ਸਭ ਨਹੀਂ ਥਾਏ ਤਿਆਆ ਜਿਸ ਨੂੰ ਕਿਰਪਾ ਕਰ ਤਿਨ ਨਾਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਕਕ ਆਇਆ ਤੁਦ ਆਪ ਵਿਛੋੜਿਆ ਆਪ ਮਿਲਾਇਆ ਤੂ ਦਰਿਆਓ ਸਭ ਤੁਝ ਹੀ ਮਾ ਤੁਝ ਬਿਨ ਦੂਚਾ ਕੋਈ ਨਾ ਜੀ ਜੰਤ ਸਭ ਤੇਰਾ ਖੇਲ ਵਿنجੋਗ ਮਿਲ ਵਿੱਚ ਛੁੜਿਆ ਸੰਜੋਗ ਮੇਲ ਜਿਸਨੂੰ ਤੂੰ ਜਣਾਇਆ ਸੋਈ ਜਨ ਜਾਣੇ ਹਰ ਗੁਣ ਸਦ ਹੀ ਆਖ ਉਪਖਾਣੇ ਜਿਨ ਹਰ ਸੇਵਿਆ ਤਿੰ ਸੁਖ ਪਾਇਆ ਸਹਜ ਹੀ ਹਰ ਨਾਮ ਧਿਆਇ ਸਮਾਇ ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੁਜ ਬਿਨ ਦੂਜਾ ਅਵਰਨ ਕੋਏ ਤੂ ਕਰ ਕਰ ਵੇਖ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜੇ ਪਈ ਨਿਵਾਸ ਪਾਣੀ ਸੇ ਪਾਵਕ ਤਿਨਹਿ ਕੀਆ ਪੰਕਜ ਮੋ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੁਬੀਐ ਮਨ ਏਕ ਤਜੇ ਤਸ ਮੁੜਮਨਾ ਹਰ ਬੀ ਅਸਤਰ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗੰਧਾ ਜਨਮ ਪਇਆ ਪਰਨਵਤਿ ਜਨਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾਂ ਪਾਏ ਪ੍ਰਾਪਤਿ ਮਨੁ ਦੇਹਿ ਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰਿਆ ਅਵਰ ਕਾਜ ਤੇਰੇ ਕੀਤੇ ਨਾ ਕਾਮ ਮਿਲ ਸਾਧ ਸੰਗਤ ਪਜੂ ਕੇਵਲ ਨਾਮ ਸਰਜਾਮ ਲਗ ਪਵ ਜਲ ਤਰਨ ਕੇ ਜਨਮ੍ਰਿਥਾ ਜਾ ਤਰੰ ਮਾਇਆ ਕੇ ਰਹਾਉ ਜਪ ਤਪ ਸੰਜਨ ਤਰਮਨੇ ਕਮਾਇਆ ਸੇਵਾ ਸਾਧਨ ਜਾਨਿਆ ਹਰ ਗਾਇਆ ਰਹਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੇ ਸਰਮ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਬਾਤ ਸ਼ਾਹੀ ਦਸਵੀਂ ਚੋਪਈ पुनराचित का काटा शीश श्री असि केत जगत के इस पुनः पाप पुहवन पृष्ठ गगन के पए सबहीन आप बदाई दए धन्य धन्य लोगन के राजा दुष्टन दा करीब निवाजा अखाल्पान के सिरजन हारे दास जान मोहले उबारे कबियो वाच बिनती चौपई ਹਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨ ਮਨ ਰਹੇ ਹਮਾਰਾ ਜੀ ਆਪਣਾ ਜਾਣ ਕਰੋ ਪਰਿਚਾਰਾ ਹਮਰੇ ਦੁਸ਼ਟ ਸਭ ਤゥム ਖਾਵੇ ਆਪ ਹੱਥ ਦੇ ਮੋਹ ਬਚਾਵੇ ਸੁਖੀ ਬਸੈ ਮੋਰਾ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰਾ ਅੱਛਾ ਨਿਜ ਕਰਦੇ ਕਰਿਆ ਸਭ ਬਿਰਨ ਕੋ ਆਜ ਸੰਗਰੇਆ पूरन होए हमारी आशा तोर भजन की रह प्यासा तुमे शार्द कोई अवर न त्याऊ जो बर चाहो सो तुम ते पाऊ सेवक सिख हमारे तारिया चुन चुन सत्र हमारे मारिया आप हाथ दे मुझे उभरीए मरण काल का त्रास निवरिए वो जो सदा हमारे बच्चा ਸ਼੍ਰੀ ਅਸੀ ਤੁਝੂ ਕਰਿਓ ਰੱਛਾ ਰਾਖਲੇ ਮੋਹ ਰਾਖਣਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮ ਬਕਤਰ ਕਾਲ ਪਾਇ ਸ਼ਿਵ ਜਗ ਅਵਤਰਾ ਕਾਲ ਪਾਇ ਕਰ ਵਿਸ਼ਣ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸ਼ਾ जवन काल तू घीव क्यों बेदरात ब्रह्मा जूत्यो जवन काल सब लोग स्वारा नमस्कार है ताहे हमारा जवन काल सब जगत बनायो देव दंत चछन उपजायो आद अंत एक के सोई गुरु समझियो हमारा नमस्कार तिसी ही को हमारी सकल प्रजा जिन आप सवारी शिवकन को शिव गुण सुख दियो संतरन को पल मोबद क्यों काट-काट के अंतर की जानत पर भले बुरे की पीर पहचानत चिती ते कुचर असूला सब पर कृपा दृष्टि कर फूला संतन दुख पाए त दुखी सुख पाए साधुन के सुखी एक-एक की पीर पहचान कट-कट के पट-पट की जाने ਜਦ ਉਦਕਰਕ ਕਰ ਕਰਤਾਰਾ ਪ੍ਰਜ ਤਤ ਤਬ ਦੇਹ ਅਪਾਰਾ ਜਬ ਆਕਰਕ ਕਰਤ ਹੋ ਕਭੂ ਤੁਮ ਮੈਂ ਮਿਲੰਤ ਦੇ ਤਰਸਭੂ ਜੇ ਤੇ ਬੰਗਨ ਸ੍ਰਿਸ਼ਟੀ ਸਭ ਤਾਰੇ ਆਪ ਆਪਨੀ ਗੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਭੀਕਾਰ ਨਿਰਲੰਭ ਆਦ ਅਨਿਲ ਅਨਾਦ ਅਸੰਭ ਤਾ ਕਾ ਮੁੜ ਉਚਾਰਤ ਪੇਦਾ ਜਾ ਕੋ ਭੇਦ ਬਨ ਅਪਾਵਤ ਵੇਦਾ ਤਾ ਕੋ ਕਰ ਪਾਵਨ ਅਨੁਮਾਨਤ ਮਹਾ ਮੁੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿੰਤ ਨਹਿ ਪੀਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਤੂ ਹੈ ਤੇਤੀ tumra lakhan jae pesara keh bidh sajra pratan sansara ek rup anop sroopa rang payo rav kahi poopa adanj je raj se tej kinni ut puj khan bahur rach dini kaho phul raja re baitha kaho simit pyo shankar kehta sagri sriti dikhaaye at pav aad jugad sroop ਸੁਇੰधव ਆਬਰੱਚਾ ਮੇਰੀ ਤੁਮ ਕਰੋ ਸਿੱਖ ਉਭਾਰ ਅ ਸਿੱਖ ਸੰਗਰੋ ਦੁਸ਼ਟ ਜੀਤੇ ਉਠਵੰਤ ਉਤਪਾਤ ਸਗਲ ਮਲੇਸ਼ ਕਰੋ ਰਣ ਘਾਤਾ ਜੇ ਅਸੀਂ ਤੁਝ ਤਵ ਸ਼ਰਨੀ ਪਰੈ ਤਿਨ ਕੇ ਦੁਸ਼ਟ ਦੁਖੀਆ ਦੁਖਿਤ ਹਵਰੇ ਮਰੇ ਪੁਰਖ ਜਵਨ ਭਗਤ ਪਰੈ ਤਿਆ ਹਏ ਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾਕੇ ਕਾਲ ਨਿਕਟਨੀ ਇਹ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੀਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤਨ ਜਹ ਨਿਹਰਿਓ ਤਾਕੇ ਤਾਪ ਤਨਖ ਮੋਹਰਿਓ ਹ੍ਰਿਤ ਸਿਧ ਕਰਮੋ ਸਭ ਹੋਏ ਦੁਸ਼ਟ ਛਾ ਚਵਰੇ ਸਕੈਨ ਕੋਏ ਏਕ ਵਾਰ ਜਿਨ ਤੁਮੈ ਸਵਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਰਿੰਦ ਦੁਸ਼ਟ ਦੋਖ ਤੇ ਰਹਾ ਖੜਨ ਕੇ ਤਮ ਸਰਨ ਤੀਹਾਈ ਸ੍ਰੀ ਆਪ ਹੱਥ ਦੇ ਲਹਿ ਉਬਾਰੀ ਸਰਬ ਤੋਰ ਮੋਰ ਹੋ ਸਹਾਏ ਦੁਸ਼ਟ ਦੋਖ ਤੇ ਲਹਿ ਬਚਾਏ ਕਿਰਪਾ ਕਰ ਹਮ ਪਰ ਜਗ ਮਾਤਾ ਗਰੰਥ ਕਰਾ ਪੁਰੰਚੁ ਬਰਾਤਾ ਕੇਲ ਵਿਖ ਸਕਲ ਤੇਹ ਕੋ ਹਰਤਾ ਦੁਸ਼ਟ ਦੋਖਿਨ ਕੋ ਚਵ ਕਰਤਾ ਸ਼੍ਰੀ ਅਸੀਂ ਤੁਝ ਜਬ ਭੈ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਚਿਤ ਫਲ ਪਾਵੈ ਸੋਈ ਦੁਖ ਨ ਤਿਸੇ ਵਿਆਪਤ ਕੋਇ ਅੜਿਲ ਸੁਨੇ ਗੁਖ ਕੋ ਯਾਹੀ ਸੂਰਸ ਨ ਪਾਈ ਸੁਨੇ ਮੁਰ ਚਿਤ ਲਾਇ ਚਤੁਰਤਾ ਆਵੇ ਦੁਖ ਦਰਦ ਕੋ ਨਿਕਟ ਨ ਤਿਨ ਨਰ ਕੇ ਰਹੈ ਯੋ ਜੋ ਯਕੀ ਇੱਕ ਵਾਰ ਚੁਪਈ ਕਹੈ ਚੁਪਈ ਸਬਦ ਸਤਰੈ ਸਹਿਸ ਪਣੀਜੈ ਅਰਥ ਸਹਿਸ ਪੁਨ ਤਿੰਨ ਕਹੀਜੈ ਪਾਦਰਵ ਸੁਧੀ ਅਸ਼ਟਮੀ ਰਵਿਵਾਰਾ ਤੀਰ ਸੰਦਰਵ ਗ੍ਰੰਥ ਸੁਦਾਰਾ ਇਤ ਸ੍ਰੀ ਚਤਰੀ ਤੋ ਪਖਿਆਨੇ ਤ੍ਰਿਯ ਚਤਰੀ ਤੇ ਮਤਰੀ ਪੂਪ ਸਬਾ ਦੇ 405 ਚਰਿਤ੍ਰ ਸਮਾਪਤ ਮਸਤ ਸਬ ਮਸਤ ਅਫਜੂ ਦੋਹਰਾ ਦਾਸ ਜਾਨ ਕਰ ਦਾਸ ਪਰ जय कृपा अपार आप हाथ दे राख मो मन करम भचन विचार चो पई मैन घने शै मनायो किशन बिश्न कबू नहीं त्यायो कान सुने पहचानन तीन सो लिबला की मोरी पग इन सो महाकाल रखवार हमारो महालोक में की थारो ਆਪਣਾ ਜਾਨ ਕਰੋ ਕਰੋ ਰਖਵਾਰ ਬਾਹ ਗਏ ਕੀ ਲਾਜ ਵਿਚਾਰ ਆਪਣਾ ਜਾਨ ਮੁਝੇ ਪ੍ਰਿਤਿ ਪਰਿਏ ਚੁਨ ਚੁਨ ਸਤਰ ਹਮਾਰੇ ਮਰੇ ਦੇਗ ਤੇਗ ਜਗ ਮੈਂ ਦੋ ਚਲੇ ਰਾਖ ਆਪ ਮੋਹ ਅਵਰ ਨ ਦਲੇ ਤੁਮ ਮਮ ਕਰੈ ਸਦਾ ਪ੍ਰਤੀਪਾਰਾ ਤੁਮ ਸਾਹਿਬ ਮੈਂ ਦਾਸ ਤਿਹਾਰਾ ਜਾਨ ਆਪਣਾ ਮੁਝੇ ਨਿਵਾਜੇ ਆਪ ਕਰੋ ਹਮਰੇ ਸਭ ਕਾਜ ਤੁਮਹੋ ਸਭ ਰਾਜਨ ਕੇ ਰਾਜ ਆਪੇ ਆਪ ਕ੍ਰੀਬ ਨਿਵਾਜਾ ਦਾਸ ਜਾਣ ਕਰ ਕਿਰਪਾ ਕਰਹੁ ਮੋ ਹਾਰ ਪਰ ਮੈਂ ਆਨ ਦਵਾਰ ਤੁਹ ਆਪਣਾ ਜਾਣ ਕਰੋ ਪ੍ਰਤੀ ਪਾਰਾ ਤੁਮ ਸਾਹਿਬ ਮੈਂ ਕੀ ਕਰਥਾਰਾ ਦਾਸ ਜਾਣ ਦੇ ਹੱਥ ਉਬਾਰੋ ਹਮਰੇ ਸਭ ਬੈਰੇਨ ਸੰਗਾਰਹਿ ਪ੍ਰੀਤਮ ਤਰੋ ਭਗਵੰਤ ਕੋ ਧਿਆਨਾ ਬਹੁਰ ਕਰੋ ਕਵਿਤਾ ਬਿਦਨਾਨਾ ਕ੍ਰਿਸ਼ਨ ਜਥਾ ਮਤ ਚਤਿਰਤਾ ਉਚਾਰੋ ਚੂਕ ਹੋਏ ਕਬ ਲੈ ਹਿਸਾਰੋ ਕਬੀ ਆ ਬਾਚ ਦੋਹਰਾ ਜੋ ਨਿਜ ਪ੍ਰਭ ਸੋ ਮੋ ਸੋ ਕਹਾ ਸੋ ਕਹੀਓ ਜਗ ਮਹਾ ਜੋ ਤਿਹ ਪ੍ਰਭ ਕੋ ਤਿਆਇ ਹੈ ਅੰਤ ਸੁਰਗ ਕੋ ਜਾ ਦੋਹਰਾ ਹਰ ਹਰ ਜਨ ਦੋਏ ਏਕ ਹੈ ਬਿੰਬ ਵਿਚਾਰ ਕ ਚੁਨਾਏ जल ते उपजित रंग जो जल ही बिखे समा दोहरा जब आयस प्रभु अब मैं कथा संक्षेप से ते सबु कत, सुनाए सुनाये बाच दोहरा ठाड पयो में जोर कर वचन कहा सिर निर्या पंथ चले तब जगत में जब, जब तुम, तुम कर सियाए दोहरा जे जे तुमरे रे त्यान को नित उठते है संत अंत रहेंगे मुक्त फल पावे भगवंत दोहरा काल पुरख की देह कोटिक विष्ण महेश कोट इंद्र ब्रह्मा की ते रब शीस को दोहरा राम कथा जुग जुग अटल सब कोय भक्त नेत स्वर्ग बास रघुवर करा समग सगरी पुरी समेत चपई जो, जो ए कथा सुन्यार गावे दुख पाप तिन निकट न आवे विष्णु भक्त की ए फल बोए आंध ब्यांध चवै सकन कोई समत स्त्र सह 55 हाड़ वदी प्रीतम सुद्ध सुख तावन सुद ਤੇ ਵੇ ਪ੍ਰਸਾਦ ਕਰ ਗ੍ਰੰਥ ਸੁਧਾਰਾ ਪੂਲ ਪਰਿ ਲਹੁਲੇ ਸੁਧਾਰਾ ਦੋਹਰਾ ਨੇਤਰਹਿ ਤੁਮਕੇ ਚਰਨ ਤਰ ਸੰਦਰ ਤੀਰਤ ਰੰਗ ਸ਼੍ਰੀ ਭਗਵੰਤ ਪੂਰਨ ਕੀਓ ਰਗਬਰ ਕਥਾ ਪ੍ਰਸੰਗ ਦੋਹਰਾ ਸਾਧ ਅਸਾਧ ਜਾਨੂ ਨਹੀਂ ਬਾਦ ਸੁਬਾਦ ਵਿਵਾਦ ਗ੍ਰੰਥ ਸਕਲ ਪੂਰਨ ਕੀਓ ਭਗਵੰਤ ਕਿਰਪਾ ਪ੍ਰਸਾਦ ਸਵਯਾ ਪਾਏ ਗਏ ਜਬ ਤੇ ਤੁਮਰੇ ਤਬ ਹਉ ਤੇ ਕੋ ਆਖ ਤਰੇ ਨਹੀਂ ਆਨਿਉ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੇ ਮਤ ਏਕ ਨ ਮੰਨਿਉ ਸੀਮਿਤ ਸ਼ਾਸਤਰ 베ਦ ਸਬੇ ਬਹੁ ਭੇਦ ਕਹੇ ਹਮ ਏਕ ਨ ਜਾਣਿਉ ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ ਮੇ ਨ ਕਯੋ ਸਭ ਤੋਹਿ ਬਖਾਨਿਉ ਦੋਹਰਾ कल द्वार को छाड़ के गयो तुहारो द्वार बह गए की लाज अंश गोविंद दास तुहार रामकली मोहल्ला तीज आनंद एक ओंकार सतगुरु प्रसाद आनंद पाया मेरी माई सतगुरु मैं पाया सतगुरु तै पाया सहज सेती मानव जियां वधायो राग रतन परिवार पियां ਸ਼ਬਦ ਗਾਵਣੇ ਆਈਆਂ ਸ਼ਬਦੋ ਤੇ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਿ ਨਾwale ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰ ਹੋ ਕਰ ਤੇਰਾ ਕਾਰਜ ਸਭ ਸਵਾਰਨਾ ਸਬਨਾ ਗੱਲਾਂ ਸਮਰਾਤ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਰਹੁ ਹਰ ਨਾਲ ਸਾਚੇ ਸਾਹਿਬਾ ਕਿਉ ਨਹੀਂ ਕਰਤੇ ਰ ਕਰਤਾ ਤੇਰਾ ਸਭ ਖਿੱਚ ਹੈ ਜਿਸ ਦੇ ਸੁਪਾਵੈ ਸਦਾ ਸਿਫਤ ਸਲਾ ਤੇਰੀ ਨਾਮ ਮਨ ਵਸਾਏ ਨਾਮ ਜਿਨਕੇ ਮਨ ਵਸਿਆ ਆਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਈ ਬਾਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨ ਇੱਛਾਂ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੈ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੈ ਸੰਤੈ ਸ਼ਬਦ ਤਰੈ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਕਰ ਸਵਾਗੇ ਘਰ ਸਵਾਕੇ ਸ਼ਬਦ ਵਾਜੇ ਕਲਾ ਚਿਤ ਕਰ ਤਰਿਆ ਪੰਚ ਦੂਤ ਤੁਦ ਵਸ ਕਿਲੇ ਕਾਲ ਕਟਕ ਮਾਰਿਆ ਤੂਰ ਕਰਮ ਪਾਇਆ ਤੁਦ ਜਿਨਾਂ ਕਿਉ ਸੀਨਾ ਮਰ ਕੇ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤ ਕਰ ਅਨਹਦ ਵਾਜੇ ਆਨੰਦ ਸੁਣੋ ਵਡ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਰ ਉਪਾਇ ਉਤਰੈ ਸਗਲ ਵਿ ਸੂਰੇ ਦੁਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ ਸੰਤ ਸਾਜਣ ਪੈ ਸਰ ਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਾ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜਿਆਨ ਹਦ ਤੂਰੇ ਮੁਦਾਵਣੀ ਮਹੱਲਾ 5 ਖਾਲ ਵਿੱਚ ਤਿੰਨ ਰਸਤੂ ਪਈਏ ਸੰਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਿਓ ਜਿਸ ਕਾ ਸਭਸ ਅਧਾਰੋ ਜੇ ਕੋ ਖਾਵੇ ਜੇ ਕੋ ਪੁੱਛੇ ਤਿਸ ਕਾ ਹੋਏ ਉਪਾਧਾਰੋ ਇਹ ਵਸਤ ਸਤ ਜੀ ਨਹਿ ਜਾਏ ਨਿਤ ਨਿਤ ਰਖ ਉਰਤਾਰੋ ਤਮ ਸੰਸਾਰ ਚਰਨ ਲਗ ਤਰੀਏ ਸਬ ਨਾਨਕ ਪ੍ਰਮਪਸਾਰੋ ਸ਼ਲੋਕ ਮਹੱਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਕਿਤੋ ਹੀ ਮੈਂ ਨਿਰਗੁਣਿਆਰੇ ਕੋ ਗੁਣ ਨਹੀਂ ਆਪੇ ਤਰਸ ਪਇਓਏ ਤਰਸ ਪਇਆ ਮਿਹਰ ਰਾਮਤ ਹੋਏ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ થી ਵਿਹਰਿਆ ਪਾਉੜੀ ਤਿਸਥੇ ਤੂੰ ਸਮਰਤ ਜਿੱਥੇ ਕੋਈ ਨਹੀਂ ਉਥੇ ਤੇਰੀ ਰਖ ਅਗਨੀ ਉਦਰਮਹ ਸੁਣ ਕੇ ਜੰਮ ਕੇ ਦੂਤ ਨਾ ਹੈ ਤੇਰੇ ਛੰਡ ਜਾ ਪਉ ਜਲ ਵਿਖਮ ਅਸਗਾ ਗੁਰ ਸ਼ਬਦੀ ਪਰ ਪਾਏ ਜਿਨ ਕੋ ਲੱਗੇ ਪਿਆਸ ਅੰਮ੍ਰਿਤ ਸੇਂਖਾ ਕਲ ਮਹਿ ਇਹੋ ਕੁਨ ਗੁਣ ਗੋਵਿੰਦ ਗਾ ਸਭ ਸੇ ਜੋ ਕਿਰਪਾਲ ਸਮਾਲੇ ਸਾ ਸਾ ਮਿਰਥਾ ਕੋਈ ਨ ਜਾਏ ਜੀ ਆਵੇ ਤੁਧ ਆ ਸ਼ਲੋਕ ਮਹਲਾ 5ਵਾਂ ਅੰਤਰ ਗੁਰ ਆਦਣਾ ਜੀਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਵੇਖਣਾ ਸਰਵਣੀ ਸੁਨਹਾਣਾ ਗੁਰ ਨਾਉ ਸਤਿਗੁਰ ਸੇ ਤਿਰਤਿਆ ਦਰਗਹਿ ਪਏਠਾਓ ਕਹੋ ਨਾਨਕ ਕਿਰਪਾ ਕਰ ਜਿਸ ਨੂੰ ਇਹ ਵਤੁਤੇ ਜਗ ਮਹਿ ਉੱਤਮ ਕਾੜਿਐ ਵਿਰਲੇ ਕੇਈ ਕੇ ਮਹੱਲਾ ਪੰਜਵਾਂ ਰੱਖੇ ਰਖਣਹਾਰ ਉਵਾਰੀਐ ਨ ਗੁਰ ਕੀ ਪੈਰੀ ਪਾਇ ਕਾਜ ਸਵਾਰੀਐ ਨ ਹੋਆ ਆਪ ਦੇ ਆਲ ਮਨ ਹੈ ਨੈ ਵਿਚਾਰੀਐ ਨ ਸਾਧ ਜਨ ਕੇ ਸੰਗ ਭਵ ਜਲ ਤਾਰੀਐ ਨ ਸਾਕਤ ਨਹੀਂ ਤਕ ਦੁਸ਼ਟ ਖਿਨ ਮਹਾ ਬਿਦਾਰੀਐ ਨ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਹਾ ਜਿਸ ਸਿਮਰਤ ਸੁਖ ਹੋਏ ਸਗਲ ਦੁਖੇ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ